ਸਭ ਤੋਂ ਪਹਿਲੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਪੁਰਬ ਦੀ ਗੁਰੂ ਰੂਪ ਸਾਧ ਸੰਗਤਾਂ ਨੂੰ ਅਤੇ ਭੇਖ ਭਗਵਾਨ ਮਹਾਂਪੁਰਸ਼ਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ, ਲੱਖ ਲੱਖ ਵਧਾਈ ਹੋਵੇ। ਜੋ ਅੱਗੇ ਅਪ੍ਰੈਲ ਦੇ ਪਹਿਲੇ ਐਤਵਾਰ ਜੋ ਸਤਿਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਪੁਰਬ ਹਰਿਦੁਆਰ ਦੀ ਧਰਤੀ ਤੇ ਮਨਾਇਆ ਜਾਂਦਾ ਹੈ। ਸੋ ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਅੱਗੇ ਬੱਸਾਂ ਗੱਡੀਆਂ ਦੇ ਵਿੱਚ ਜਾਇਆ ਕਰਦੇ ਸੀਗੇ, ਰਾਹ ਦੇ ਵਿੱਚ ਬਹੁਤ ਔਕੜਾਂ ਹੁੰਦੀਆਂ ਸੀ। ਉਹਨਾਂ ਔਕੜਾਂ ਨੂੰ ਮਹਾਂਪੁਰਸ਼ਾਂ ਨੇ ਦੂਰ ਕਰਨ ਵਾਸਤੇ ਬੜੀ ਡੂੰਘੀ ਸੋਚ ਲੈ ਕੇ ਮਹਾਂਪੁਰਸ਼ਾਂ ਨੇ ਰੇਲ ਗੱਡੀ ਦਾ ਪ੍ਰਬੰਧ ਕੀਤਾ ਜੀ। ਐਤਕੀ ਜੋ ਵਿਸ਼ਾਲ ਨਗਰ ਕੀਰਤਨ ਆ ਯਾਤਰਾ ਹੈ, ਐਤਕੀ ਰੇਲ ਗੱਡੀ ਦੇ ਵਿੱਚ ਜਾਣੀ ਹੈ। 4 ਅਪ੍ਰੈਲ 1 ਵਜੇ ਗੱਡੀ ਦਾ ਤੁਰਨ ਦਾ ਸਮਾਂ ਜੀ। ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਕਿ ਜਿਨ੍ਹਾਂ ਜਿਨ੍ਹਾਂ ਨੇ ਜਾਣਾ ਹੈ, ਆਪਣੇ ਆਧਾਰ ਕਾਰਡ ਤੇ ਆਪਣੇ ਫੋਨ ਨੰਬਰ, ਜਿਨ੍ਹਾਂ ਜਿਨ੍ਹਾਂ ਮਹਾਂਪੁਰਸ਼ਾਂ ਦੇ ਨਾਲ ਤੁਹਾਡਾ ਸੰਪਰਕ ਹੈ, 1000 ਰੁਪਈਆ ਟਿਕਟ ਹੈ ਜੀ ਆਉਣ ਜਾਣ ਦੀ, ਕਿਉਂਕਿ 4 ਦਿਨ ਗੱਡੀ ਉੱਥੇ ਤੁਹਾਡੇ ਕੋਲ ਖੜੀ ਰਹਿਣੀ ਆ। ਜੇਕਰ ਤੁਹਾਨੂੰ ਰਾਤ ਨੂੰ ਕਿਤੇ ਜਗ੍ਹਾ ਸੌਣ ਨੂੰ ਨਾ ਮਿਲੇ ਤਾਂ ਉਸ ਗੱਡੀ ਵਿੱਚ ਆ ਕੇ ਤੁਸੀਂ ਆਰਾਮ ਕਰ ਸਕਦੇ ਹੋ। 4 ਦਿਨ ਗੱਡੀ ਉੱਥੇ ਖੜੀ ਰਹਿਣੀ ਆ। ਸੋ ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਸਾਰੀਆਂ ਸੰਗਤਾਂ ਨੇ ਰਲ ਮਿਲ ਕੇ ਸਹਿਯੋਗ ਦੇਣਾ। ਸਾਡੇ ਚੇਅਰਮੈਨ ਸਾਹਿਬ ਸ੍ਰੀ 108 ਸੰਤ ਬਾਬਾ ਸਰਵਣਦਾਸ ਮਹਾਰਾਜ ਜੀ, ਜਿਨ੍ਹਾਂ ਦਾ ਪਿਆਰ ਸਦਕਾ, ਜਿਨ੍ਹਾਂ ਦੀ ਆਗਿਆ ਲੈ ਕੇ, ਜਿਨ੍ਹਾਂ ਨੂੰ ਨਤਮਸਤਕ ਹੋ ਕੇ ਮਹਾਂਪੁਰਸ਼ ਸਾਡੇ ਪ੍ਰਧਾਨ ਸਾਹਿਬ ਸਾਰੇ ਕਾਰਜ ਪ੍ਰਾਰੰਭ ਕਰਦੇ ਹਨ। ਕੋਈ ਵੀ ਕਾਰਜ ਕਦੇ ਅੜਿਆ ਨਹੀਂ, ਕਿਉਂਕਿ ਮਹਾਂਪੁਰਸ਼ਾਂ ਦਾ ਮਗਰ ਹੱਥ ਹੈ। ਸੋ ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਸਾਰੀਆਂ ਸੰਗਤਾਂ ਨੇ ਰਲ ਮਿਲ ਕੇ ਸਹਿਯੋਗ ਦੇਣਾ। ਪਤਾ ਲੱਗ ਜੇ ਹਰਿਦੁਆਰ ਦੀ ਧਰਤੀ ਤੇ ਕਿ ਪੰਜਾਬ ਦੇ ਵਿੱਚੋਂ ਵਿਸ਼ਾਲ ਨਗਰ ਕੀਰਤਨ ਆਇਆ, ਵਾਇਆ ਟ੍ਰੇਨ ਵਿੱਚ ਆਇਆ।
ਸੋ ਜਿੱਥੇ ਜਿੱਥੇ ਟ੍ਰੇਨਾਂ ਰੁਕਣੀਆਂ, ਉੱਥੇ ਉੱਥੇ ਲੰਗਰ ਦੇ ਵੀ ਖਾਸ ਪ੍ਰਬੰਧ ਹੈ। ਪਹਿਲੇ ਫਿਲੌਰ ਲੰਗਰ ਦਾ ਪ੍ਰਬੰਧ ਆ, ਫਿਰ ਫਿਲੌਰ ਤੋਂ ਅੱਗੇ ਲੁਧਿਆਣੇ ਥੋੜ੍ਹਾ ਸਟੇ ਆ, ਤੇ ਉਸ ਤੋਂ ਉਪਰੰਤ ਫਿਰ ਅੰਬਾਲੇ ਦੀ ਧਰਤੀ ਤੇ, ਤਾਂ ਫਿਰ ਰਸਤੇ ਦੇ ਵਿੱਚ ਜਿੱਥੇ ਜਿੱਥੇ ਮਹਾਂਪੁਰਸ਼ਾਂ ਨੇ ਪ੍ਰਬੰਧ ਕੀਤਾ ਆ, ਸਹਾਰਨਪੁਰ ਲੰਗਰ ਦਾ ਪ੍ਰਬੰਧ ਹੈ। ਸੰਗਤਾਂ ਨੇ ਸਾਰੀ ਰਾਤ ਤੁਹਾਨੂੰ ਉੱਥੇ ਉਡੀਕਦਿਆਂ ਰਹਿਣਾ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਸਾਨੂੰ ਐਤਕੀਂ ਟ੍ਰੇਨ ਦੇ ਵਿੱਚ ਯਾਤਰਾ ਲੈ ਕੇ ਜਾਣ ਦਾ ਪ੍ਰਬੰਧ ਕੀਤਾ ਹੈ। ਤੇ ਬਾਕੀ ਸਾਡੇ ਮਹਾਂਪੁਰਸ਼ ਸੰਤ ਬਾਬਾ ਸਰਵਣ ਦਾਸ ਮਹਾਰਾਜ ਜੀ ਦੀ ਕਿਰਪਾ ਸਾਰੀ, ਇਹਨਾਂ ਦਾ ਕਿਰਪਾ ਸਦਕਾ ਸਾਡੇ ਪ੍ਰਧਾਨ ਸਾਹਿਬ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਰਜਿਸਟਰਡ punjab ਦੇ ਪ੍ਰਧਾਨ ਸੰਤ ਬਾਬਾ ਨਿਰਮਲ ਦਾਸ ਮਹਾਰਾਜ ਜੀ ਤੇ ਸਾਡੇ ਜਲੰਧਰ ਸਿਟੀ ਤੋਂ ਗੱਡੀ ਚੱਲਣੀ ਆ ਜੀ। ਜਲੰਧਰ ਸਿਟੀ ਤੋਂ ਗੱਡੀ ਚੱਲਣੀ 1 ਵਜੇ। ਤੇ ਜਿੱਦਾਂ ਜਿੱਦਾਂ ਵੀ ਟਿਕਟਾਂ ਤੁਹਾਡੀਆਂ ਹੋ ਜਾਣੀਆਂ ਜਾਂ ਬੁਕਿੰਗ ਹੋ ਜਾਣੀ, ਉਸੇ ਉਸੇ ਤਰ੍ਹਾਂ ਤੁਸੀਂ 1 ਵਜੇ ਉੱਥੇ ਟ੍ਰੇਨ ਦੇ ਵਿੱਚ ਪਹੁੰਚ ਜਾਣਾ ਜੀ। ਲੇਟ ਨਹੀਂ ਹੋਣਾ ਕਿਸੇ ਨਾਲ ਵੀ। ਬਾਕੀ ਜਿਹੜਾ ਆਉਣ ਦਾ ਵੀ ਸਮਾਂ ਆ, ਆਉਣ ਦਾ ਸਮਾਂ ਵੀ ਇਹ ਤੇ ਮਤਲਬ ਇਸ਼ਤਿਹਾਰ ਤੇ ਦਿੱਤਾ ਹੋਇਆ, ਉਸੇ ਟਾਈਮ ਤੇ ਉੱਥੋਂ ਗੱਡੀ ਤੁਰ ਪੈਣੀ ਆ। ਜਿਨ੍ਹਾਂ ਨੇ ਕੋਈ ਸ਼ਾਪਿੰਗ ਕਰਨੀ ਆ, ਇੱਕ ਦਿਨ ਪਹਿਲੇ ਕਰ ਲੈਣੀ ਆ, ਤਾਂ ਦੂਸਰੇ ਦਿਨ ਟਾਈਮ ਦੇ ਨਾਲ ਗੱਡੀ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਠਾਠਾਂ ਮਾਰਦਾ ਐਤਕੀਂ ਵਿਸ਼ਾਲ ਨਗਰ ਕੀਰਤਨ ਜਾਣਾ ਹੈ, ਜਿਸ ਵਿੱਚ ਸਾਰੀਆਂ ਸੰਗਤਾਂ ਨੇ ਰਲ ਮਿਲ ਕੇ ਸਹਿਯੋਗ ਦੇਣਾ ਤੇ ਨਾਲੇ ਯਾਤਰਾ ਜਾਣੀ ਆ ਤੇ ਨਾਲੇ ਸਾਰਿਆਂ ਨੇ ਰਲ ਮਿਲ ਕੇ ਮਹਾਂਪੁਰਸ਼ਾਂ ਦੇ ਨਾਲ ਰਲ ਕੇ ਚੱਲਣਾ ਹੈ। ਸੋ ਮਹਾਂਪੁਰਸ਼ਾਂ ਦਾ ਬਹੁਤ ਵੱਡਾ ਉਪਰਾਲਾ ਹੈ। ਖੁਰਾਲਗੜ੍ਹ ਦੀ ਧਰਤੀ ਤੇ ਤੁਹਾਡੇ ਵਾਸਤੇ ਮਹਾਂਪੁਰਸ਼ਾਂ ਨੇ 36 ਏਕੜ ਜ਼ਮੀਨ ਖਰੀਦੀ ਹੈ। 36 ਏਕੜ ਜਿਹੜੀ ਜ਼ਮੀਨ ਖਰੀਦੀ ਆ, ਤੁਹਾਡੇ ਵਾਸਤੇ ਖਰੀਦੀ ਆ, ਤੁਹਾਡੀ ਸੁਵਿਧਾ ਵਾਸਤੇ, ਤਾਂ ਕਿ ਉੱਥੇ ਸੰਗਤ ਦੀ ਰਿਹਾਇਸ਼ ਵਾਸਤੇ ਸੋਹਣੇ ਸੋਹਣੇ ਕਮਰੇ, ਹਾਲ ਬਣਾਏ ਜਾਣੇ ਨੇ। ਤੇ ਮਹਾਂਪੁਰਸ਼ਾਂ ਦਾ ਬਹੁਤ ਵੱਡਾ ਉਪਰਾਲਾ ਹੈ, ਸਾਰੇ ਪਾਸੇ ਤੋਂ ਬਹੁਤ ਵੱਡਾ ਉਪਰਾਲਾ ਹੈ, ਐਜੂਕੇਸ਼ਨ ਵੱਲੋਂ ਵੀ ਅਤੇ ਸੰਗਤਾਂ ਦੀ ਸੁਵਿਧਾ ਵਾਸਤੇ ਵੀ ਅਤੇ ਮੈਡੀਕਲ ਵਾਸਤੇ ਵੀ, ਜੋ ਮਹਾਂਪੁਰਸ਼ਾਂ ਦਾ ਬਹੁਤ ਵੱਡਾ ਸੁਪਨਾ। ਹਾਲੇ 36 ਕਿੱਲੇ ਆ, ਪਰ ਮਹਾਂਪੁਰਸ਼ਾਂ ਦਾ ਸੁਪਨਾ ਕਿ ਅਸੀਂ 100 ਕਿੱਲਾ ਪੂਰਾ ਕਰਨਾ ਉੱਥੇ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ
ਸੋ ਨਿਰਭੈ।
ਸਤਿਗੁਰੂ ਮਹਾਰਾਜ ਕੀ ਜੈ। ਮਹਾਂਪੁਰਸ਼ਾਂ ਦਾ ਸੁਪਨਾ ਕਿ 100 ਕਿੱਲਾ ਅਸੀਂ ਪੂਰਾ ਕਰਨਾ ਉੱਥੇ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਜਗਤਗੁਰੂ ਰਵਿਦਾਸ ਮਹਾਰਾਜ ਜੀ ਮਹਾਂਪੁਰਸ਼ਾਂ ਦੇ ਸੁਪਨੇ ਨੂੰ ਚਾਰ ਚੰਨ ਲਾਉਣ ਅਤੇ ਚੜ੍ਹਦੀਆਂ ਕਲਾਂ ਦੇ ਦੁੱਗਣਾ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ, ਮਹਾਂਪੁਰਸ਼ਾਂ ਵੱਲੋਂ ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਾਣਾ ਆਪਾਂ।
ਬਿਲਕੁਲ, ਬਿਲਕੁਲ।
ਦਫ਼ਤਰ ਚੋਂ ਨਿਕਲੇ ਹੁੰਦੇ ਆ ਤੇ ਉਹਨਾਂ ਦਾ ਆਧਾਰ ਕਾਰਡ ਸਾਡੇ ਕੋਲ ਹੋਏਗਾ।
ਪਿੰਡ ਬੋਹੜ ਲਿਖ
ਲਿਖ ਕੇ ਤਾਂ ਹੁਣੇ ਦੇ ਦਿਓ ਰਸੀਦ ਇਹਨਾਂ ਨੂੰ। ਬਾਬਾ ਜੀ ਕੋਲ ਲਾਓ, ਬਾਬਾ ਜੀ ਕੋਲ ਲਾਓ, ਦੇ ਦਿਓ ਨਾ, ਬਾਬਾ ਜੀ ਸਾਈਨ ਕਰ ਦੇਣਗੇ। ਮਹਾਰਾਜ ਆਪ ਹੀ ਆ। ਇੱਥੇ ਕਿਹਨਾਂ ਨੂੰ ਦੇਣੇ ਆਪਾਂ? ਕਾਰਡ ਵੀ ਦੇਣੇ ਤੇ ਉਹ ਰਸੀਦ ਬੁੱਕ ਵੀ ਦੇਣੀ ਆ।
ਮਹਾਰਾਜ ਨੂੰ।
ਨਹੀਂ, ਨਹੀਂ, ਇੱਥੇ ਰਸੀਦ ਕਰਨਾ। ਉਹ ਕਿੱਥੇ ਹੈਗਾ? ਲੱਭ।
ਤੁਹਾਡੇ ਕੋਲ ਹੀ ਰਹਿਣੀ ਆ ਸਾਰੀਆਂ ਬੁੱਕਾਂ। 4 ਅਪ੍ਰੈਲ ਨੂੰ।
ਨਾ, ਅੱਜ ਤੰਦੀ ਨੇ ਬਾਅਦ ਚ ਦੇਣੇ, ਮੈਂ ਤਾਂ ਦਿਖਾਇਆ ਵੀ ਆਹ ਮਿਲਣਾ ਹਰ ਇੱਕ ਨੂੰ, ਇਹ ਮਿਲੂਗਾ, ਉਹ ਚੈੱਕ ਕਰਨਾ ਉਹਨਾਂ ਨੇ।
ਠੀਕ, ਠੀਕ ਹੈ ਭਾਜੀ। ਵੀਰੇ, 15।
ਮੈਂ ਪਰਮ ਸਤਿਕਾਰਯੋਗ ਗੁਰੂ ਸਾਧ ਸੰਗਤ ਜੀ, ਵਿਸ਼ਵ ਭਰ ਦੀਆਂ ਸੰਗਤਾਂ ਨੂੰ ਅੱਜ ਗੁਰੂ ਪਾਤਸ਼ਾਹ ਜੀ ਦੇ ਸੰਤ ਬਾਬਾ ਸਰਵਣ ਦਾਸ ਮਹਾਰਾਜ ਜੀ ਬੋਹੜ ਤੋਂ ਸਾਰੇ ਮਹਾਂਪੁਰਸ਼ਾਂ ਨੇ ਅੱਜ ਸਮਾਗਮ ਤੋਂ ਬਾਅਦ ਬਾਬਾ ਜੀ ਦੇ ਚਰਨਾਂ 'ਚ ਖੜੇ ਹੋ ਕੇ ਸਾਰੀਆਂ ਸੰਗਤਾਂ ਨੂੰ ਬੇਨਤੀ ਕਰ ਰਹੇ ਆ। ਸ਼ੋਭਾ ਯਾਤਰਾ ਦਾ ਪ੍ਰੋਗਰਾਮ 4 ਅਪ੍ਰੈਲ 2025 ਦਿਨ ਸ਼ੁੱਕਰਵਾਰ 1 ਵਜੇ ਜਲੰਧਰ ਰੇਲਵੇ ਸਟੇਸ਼ਨ ਤੋਂ ਚੱਲ ਕੇ ਹਰਿਦੁਆਰ ਵਿਖੇ ਪਹੁੰਚੇਗੀ। 5 ਤਰੀਕ, 5 ਅਪ੍ਰੈਲ ਨੂੰ ਸਵੇਰੇ ਭਗਵਾਨ ਰਵਿਦਾਸ ਆਸ਼ਰਮ ਤੋਂ ਪੈਦਲ ਚੱਲਦੇ ਹੋਏ ਸ੍ਰੀ ਗੁਰੂ ਰਵਿਦਾਸ ਮੰਦਿਰ ਹਰ ਕੀ ਪੌੜੀ ਗੰਗਾ ਕੀ ਤੇ ਆਰਤੀ ਉਪਰੰਤ ਅਗਲੇ ਦਿਨ ਆਸ਼ਰਮ ਵਿਖੇ 6 ਤਰੀਕ, 6 ਅਪ੍ਰੈਲ ਨੂੰ ਸ੍ਰੀ ਅਖੰਡ ਪਾਠ ਜੀ ਦੇ ਭੋਗ ਅਤੇ ਨਿਸ਼ਾਨ ਸਾਹਿਬ ਦੀ ਸੇਵਾ ਨਿਭਾਈ ਜਾਏਗੀ ਔਰ ਲੰਗਰ ਸਾਰੀਆਂ ਸੰਗਤਾਂ ਦੀ ਸੇਵਾ ਨਿਭਾਉਂਦੇ 2 ਵਜੇ ਵਾਪਸ ਇਹ ਰੇਲ ਚੱਲੇਗੀ।
ਰਵਾਨਗੀ।
6 ਤਰੀਕ ਨੂੰ ਰਵਾਨਗੀ। ਤੋਂ 2 ਵਜੇ ਤੋਂ ਬਾਅਦ ਸਾਰੀਆਂ 2 ਤੋਂ 3, 4 ਵਜੇ ਦੇ ਅੰਦਰ ਅੰਦਰ ਅਸੀਂ ਚੱਲ ਪੈਣਾ। ਕੋਈ ਵੀ ਸੰਗਤਾਂ ਉੱਥੇ ਜਾਣ ਤੇ 3 ਵਜੇ ਤੋਂ ਲੇਟ ਨਾ ਹੋਣ, ਕਿਉਂਕਿ 3 ਵਜੇ ਵਾਪਸੀ ਆ ਜਾਣੀ ਆ, ਫਿਰ ਉਹਨੂੰ ਆਪਣੇ ਖਰਚੇ ਤੇ ਵਾਪਸ ਆਉਣਾ ਪੈਣਾ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪਣਾ ਕਾਰਡ ਜੋ ਹੈ ਉਹ ਸੰਭਾਲ ਕੇ ਰੱਖਣ ਤੇ ਯਾਤਰਾ ਵਾਲੇ ਦਿਨ ਕਾਰਡ ਆਪਣਾ ਕੋਲ, ਉਦੋਂ ਤੱਕ 6 ਤਰੀਕ ਤੱਕ ਇਹ ਕਾਰਡ ਤੁਹਾਡੇ ਕੋਲ ਹੋਣਾ ਚਾਹੀਦਾ। ਤੇ ਤਦ ਸਾਰਾ ਸਫਰ, ਕਿਉਂਕਿ ਇਹ ਗਵਰਨਮੈਂਟ ਨੇ ਜਿਹੜੇ ਉਹਨਾਂ ਦੇ ਮੁਲਾਜ਼ਮਾਂ ਨੂੰ ਵੀ ਚੈੱਕ ਕਰਨਾ, ਕਦੋਂ ਵੀ ਚੈੱਕ ਕਰ ਸਕਦੇ ਹੋ, ਗੱਡੀ ਉਹਨਾਂ ਦੀ ਆ। ਆਪਾਂ ਤਾਂ ਥੋੜ੍ਹਾ ਜਿਹਾ ਬਾਬਾ ਜੀ ਦੀ ਕਿਰਪਾ ਦੇ ਨਾਲ ਮਾਲਕ ਬਣੇ ਦੋ ਤਿੰਨ ਦਿਨਾਂ ਵਾਸਤੇ, ਤੇ ਬਾਕੀ ਸਾਰਾ ਉਹਨਾਂ ਦਾ ਨਿਯਮ, ਉਹਦਾ ਨਿਯਮ ਅਨੁਸਾਰ ਕਰਨਾ ਪੈਣਾ। ਔਰ ਇਹ ਜਿਹੜੀ ਇੱਥੇ ਦਾ ਖਰਚਾ ਆ, ਜਿਨ੍ਹਾਂ ਨੇ ਟਿਕਟ ਲੈਣੇ ਆ, ਉਹ ਇਹ ਨਹੀਂ ਕਿ ਚਲੋ ਕੋਈ ਨਹੀਂ ਬਾਅਦ ਚ ਦੇ ਦੇਵਾਂਗੇ, ਜਦ ਸਾਨੂੰ ਇਹ ਟਿਕਟ ਦੇ ਪੈਸੇ ਜਿਹੜੇ ਆ ਉਹ 25, 26 ਤਰੀਕ ਤੱਕ ਹੋ ਜਾਣੇ ਚਾਹੀਦੇ।
ਤਦ ਹੀ ਸਾਡੀ ਰੇਲ ਚੱਲਣੀ ਹੈ। ਜੇ ਕਿਤੇ ਪੈਸੇ ਰਹਿ ਗਏ ਤਾਂ ਸਾਡੀ ਸਾਰੀ ਰੇਲ ਰੁਕ ਜਾਣੀ ਹੈ। ਤੇ ਇਸ ਕਰਕੇ ਜਿਨ੍ਹਾਂ ਯਾਤਰੂਆਂ ਨੇ ਜਾਣਾ, ਜਿਨ੍ਹਾਂ ਮਹਾਂਪੁਰਸ਼ਾਂ ਨੇ ਜਾਣਾ, ਉਹ ਪਹਿਲਾਂ ਪਹਿਲਾਂ ਇੱਕ ਜੋ ਹੈਗਾ ਇੱਥੇ ਬਣਾਇਆ ਜਾਏਗਾ, ਬੋਹਨ ਵਿਖੇ ਦਫ਼ਤਰ ਬਣਾਇਆ ਜਾਏਗਾ, ਇੱਕ ਚੂੜੋ ਵਾਲੀ ਜੋ ਸਾਡੇ ਸਕੂਲ ਦੇ ਵਿੱਚ ਦਫ਼ਤਰ ਹੈ ਗੁਰੂ ਰਵਿਦਾਸ ਮਹਾਰਾਜ ਜੀ ਦਾ ਹੈੱਡ ਆਫਿਸ ਆ, ਇੱਕ ਉੱਥੇ ਦਫ਼ਤਰ ਬਣਾਇਆ ਜਾਏਗਾ ਔਰ ਇੱਕ ਆਪਣੇ ਬਾਬਾ ਜੀ ਦੇ ਫਿਲੌਰ ਨਗਰ ਵਿਖੇ ਉੱਥੇ ਇੱਕ ਬਣਾਇਆ ਜਾਏਗਾ ਦਫ਼ਤਰ। ਤੋਂ ਇੱਕ ਅਸੀਂ ਬੇਨਤੀ ਕਰਾਂਗੇ ਬਾਬਾ ਜੀ ਨੂੰ, ਆਪਣੇ ਸ਼ੇਰਪੁਰ ਵਾਲਿਆਂ ਨੂੰ, ਉਹ ਵੀ ਉੱਥੇ ਵੀ ਬਣਾ ਸਕਦੇ ਆ ਤੇ ਉਹਨਾਂ ਨੂੰ ਰਸੀਦਾਂ ਵਗੈਰਾ ਔਰ ਕਾਰਡ ਵਗੈਰਾ ਦਿੱਤੇ ਜਾਣਗੇ। ਤੇ ਜਿਨ੍ਹਾਂ ਨੇ ਉਹਨਾਂ ਨੂੰ ਆਧਾਰ ਕਾਰਡ ਜ਼ਰੂਰ ਲਿਆਉਣਾ, ਕਿਉਂਕਿ ਆਧਾਰ ਕਾਰਡ ਉੱਥੇ ਪਹੁੰਚਣਾ, ਉਹਦਾ ਆਧਾਰ ਕਾਰਡ ਦਾ ਮਤਲਬ ਹੈ ਵੀ ਹੁਣ ਆਪਣੇ ਤਾਂ ਪੈਸੇ 2-4 ਰੁਪਏ ਥੋੜ੍ਹੇ ਲੱਗਣੇ ਆ, ਆਪਣੇ 25-30 ਲੱਖ ਰੁਪਈਆ ਲੱਗਣਾ, ਪਰ ਉਹ ਗੌਰਮੈਂਟ ਨੇ ਪੁੱਛਣਾ ਪੈਸਾ ਕਿੱਥੋਂ ਆਇਆ। ਉਹ ਤੁਹਾਡਾ ਆਧਾਰ ਕਾਰਡ ਜਿਹੜਾ ਦੱਸੂਗਾ ਵੀ ਅਸੀਂ ਵੀ 100 ਰੁਪਈਆ ਦਿੱਤਾ, ਅਸੀਂ ਵੀ 50 ਰੁਪਈਏ ਦਿੱਤੇ, ਅਸੀਂ ਵੀ 1000 ਰੁਪਈਆ ਦਿੱਤਾ। ਉਹਦੇ ਕਰਕੇ ਆਪਾਂ ਨੂੰ ਆਧਾਰ ਕਾਰਡ ਬਹੁਤ ਜ਼ਰੂਰੀ ਆ। ਤੇ ਉਹ ਆਪਾਂ ਆਧਾਰ ਕਾਰਡ ਲੈਣਾ, ਆਪਣਾ ਟੈਲੀਫੋਨ ਉਹ ਪੁੱਛ ਵੀ ਸਕਦੇ ਆ ਵੀ ਤੁਹਾਡੇ ਕੋਲ ਪੈਸੇ ਲਏ ਕਿ ਨਹੀਂ ਇਹਨਾਂ ਨੇ, ਤੇ ਕੁਝ ਹੋ ਸਕਦਾ ਆਪਾਂ ਉਹਦੇ ਵਿੱਚ ਸਾਡੀ ਹੈਲਪ ਕਰੋ ਤੁਸੀਂ, ਆਪਾਂ ਤੁਹਾਡੇ ਨਾਲ ਆ, ਤੁਸੀਂ ਸਾਡੇ ਨਾਲ ਹੋ ਕੇ ਨਿਯਮ ਦੇ ਨਾਲ, ਤੇ ਵਾਧੂ ਬੰਦਾ ਨਾ ਕੋਈ ਜਾਵੇ, ਕਿਉਂਕਿ ਉਹਨਾਂ ਚੱਕ ਕੇ ਰਸਤੇ 'ਚ ਫਗਵਾੜੇ ਤੋਂ ਹੋਰੇ ਕਿਤੇ ਨਾਲ ਲਾਹ ਦੇਣਾ, ਜੋ ਚੈੱਕ ਕਰਨਾ ਉਹਨਾਂ ਨੇ ਉਹਨਾਂ ਲਾਹ ਦੇਣੇ ਆ। ਤੇ ਉਸ ਤਰ੍ਹਾਂ ਨਾ ਜਾਵੇ, ਸਾਡੇ ਕਹਿਣ ਤੋਂ ਬਿਨਾਂ ਨਾ ਜਾਵੇ। ਅਸੀਂ ਲਿਖ ਦੇਵਾਂਗੇ, ਕੋਈ ਗਰੀਬ ਹੋਏਗਾ, ਕੋਈ ਬਜ਼ੁਰਗ ਹੋਏਗਾ, ਅਸੀਂ ਉਹਨਾਂ ਨੂੰ ਬਾਬਾ ਜੀ ਦੇ ਸਾਈਨ ਹੋਣਗੇ, ਉਹਨਾਂ ਨੂੰ ਉਹ ਟਿਕਟ ਅਸੀਂ ਉਹਨਾਂ ਕੋਲ ਲੈ ਦੇਵਾਂਗੇ। ਤੇ ਇਸ ਕਰਕੇ ਜਿੱਥੇ ਕਿਸੇ ਨੇ ਫ੍ਰੀ ਕੋਈ ਸੇਵਾ ਕੀਤੀ ਡੱਬੇ ਦੀ, ਅਸੀਂ ਉਹ 'ਚ ਵੀ ਉਹਨੂੰ ਕਰ ਸਕਦੇ, ਜਿਹੜੇ ਗਰੀਬ ਲੋਕ ਜਾਂ ਬੱਚੇ ਆ ਜਾਂ ਨਹੀਂ ਕਰ ਸਕਦੇ, ਉਹ ਇਸ ਤਰ੍ਹਾਂ ਨਾ ਚੜ੍ਹ ਜਾਣ ਕਿ ਉੱਥੇ ਫਿਰ ਤੁਹਾਨੂੰ ਤੋਂ ਲਾਹ ਦੇਣਾ ਉਹਨਾਂ ਨੇ। ਜਿਸ ਕੋਲ ਕਾਰਡ ਨਾ ਹੋਇਆ, ਆਧਾਰ ਕਾਰਡ ਨਾ ਹੋਇਆ, ਟੈਲੀਫੋਨ ਨਾ ਹੋਇਆ, ਉਹਨਾਂ ਤੁਹਾਨੂੰ ਫਗਵਾੜੇ ਤੋਂ, ਲੁਧਿਆਣੇ ਤੋਂ ਉਰੇ ਲਾਹ ਦੇਣਾ। ਇਸ ਕਰਕੇ ਪ੍ਰੂਫ ਪੂਰੇ ਚਾਹੀਦੇ ਸਾਨੂੰ। 25 ਤੱਕ ਸਾਰੇ, 25, 26, 27 ਤੱਕ ਵੀ ਅਸੀਂ ਲੈ ਸਕਦੇ ਹਾਂ, ਉਸ ਤੋਂ ਬਾਅਦ ਫੇਰ ਨਹੀਂ ਅਸੀਂ ਲੈਣੇ। ਠੀਕ ਹੈ, ਸਾਰੀ ਸੰਗਤ ਨੂੰ ਬੇਨਤੀ ਆ, ਇਹ ਕਾਰਡ ਸੰਭਾਲ ਕੇ ਰੱਖਣੇ ਆ, ਕਾਰਡ ਇੱਥੋਂ ਲੈਣੇ ਆ, ਉੱਥੇ ਜਿੱਥੇ ਤੁਸੀਂ ਪੈਸੇ ਜਮ੍ਹਾਂ ਕਰਾਉਂਦੇ ਉਹਨਾਂ ਕੋਲ ਕਾਰਡ ਮਿਲਣਗੇ, ਉਹਨਾਂ ਦੇ ਕੋਲ ਤੁਹਾਨੂੰ ਸਾਰੇ ਜੋ ਕੁਝ ਵੀ ਹੋਰ ਸਾਡਾ ਪ੍ਰੋਗਰਾਮ ਹੋਏਗਾ ਉਹ ਸਾਰਾ ਦੱਸ ਦਿੱਤਾ ਜਾਏਗਾ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਦੇਸ਼ ਵਿਦੇਸ਼ ਸੰਗਤਾਂ ਬੈਠੀਆਂ, ਪਹਿਲਾ ਸਾਡਾ ਕਦਮ ਆ ਇਧਰਲੇ ਪਾਸੇ ਨੂੰ, ਤੇ ਤੁਸੀਂ ਸਾਡਾ ਸਹਿਯੋਗ ਦੇਣਾ, ਆਪਾਂ ਮੰਜ਼ਿਲ ਤੈਅ ਕਰ ਲਈ। ਧੰਨਵਾਦ ਜੀ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ
ਮਹਾਰਾਜ ਕੀ ਜੈ।
ਹਾਂਜੀ ਮਹਾਰਾਜ, ਜਿਹੜਾ ਲੰਗਰ ਹਰਿਦੁਆਰ ਵਿਖੇ, ਹਾਂਜੀ, ਹਰਿਦੁਆਰ ਵਿਖੇ ਲੰਗਰ ਹਰਿਦੁਆਰ ਵੀ ਜਾਣਾ, ਫਲੋਰ ਜਾਣਾ ਕਿਤੇ ਹਰਿਦੁਆਰ ਹੀ ਜਾਣਾ ਜੀ। ਹਾਂਜੀ, ਹਰਿਦੁਆਰ ਦੇ ਲੰਗਰ ਦੀ ਸੇਵਾ ਬਾਬਾ ਜੀ ਵੱਲੋਂ ਹੋਏਗੀ ਔਰ ਨਾਲ ਸਾਥ ਸੁਸਾਇਟੀ ਵੀ ਨਾਲ ਹੀ ਆ। ਕੋਈ ਮਹਾਂਪੁਰਸ਼ਾਂ ਵੱਲੋਂ ਕੋਈ ਵੀ ਕਿਸੇ ਪਾਸੇ ਆਉਂਦੇ ਤਾਂ ਆਪਾਂ ਸਾਰੇ ਨਾਲ ਆ, ਕੋਈ ਗੱਲ ਨਹੀਂ। ਇਹ ਨਹੀਂ ਕਹਿਣਾ ਕਿ ਉਹਨਾਂ ਦਾ ਲੰਗਰ ਤੇ ਸਾਨੂੰ ਕੋਈ ਜ਼ਿੰਮੇਵਾਰੀ ਨਹੀਂ, ਸਾਰਿਆਂ ਨੇ ਜ਼ਿੰਮੇਵਾਰੀ ਨਿਭਾਉਣੀ ਆ। ਚਾਹ ਦਾ ਲੰਗਰ ਸਾਰਿਆਂ ਨੂੰ ਰਲ ਮਿਲ ਕੇ ਸਾਰਿਆਂ ਨੂੰ ਕਰਨਾ, ਇਹ ਨਹੀਂ ਕਿ ਉਹਨਾਂ ਦੇ ਸੇਵਾਦਾਰ ਹੀ ਉੱਥੇ ਬੈਠੇ ਰਹਿਣ 24-24 ਘੰਟੇ। ਤੁਹਾਡਾ ਹੀ ਫਰਜ਼ ਬਣਦਾ ਆਪਾਂ ਉੱਥੇ ਸੇਵਾ ਕਰਨੀ। ਬਿਨ ਸੇਵਾ ਧ੍ਰਿਗ ਹੱਥ ਪੈਰ ਹੋਰ ਨਹੀਂ ਫਲ ਕਰਨੀ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਪਾਂ ਸਾਰਿਆਂ ਨੂੰ ਰਲ ਮਿਲ ਕੇ ਆਪਣਾ ਆ ਸਾਰਾ ਪ੍ਰੋਗਰਾਮ ਉਹ ਤੇ ਸਾਰਿਆਂ ਨੇ ਆਪਣਾ ਸਮਝ ਕੇ ਉੱਥੇ ਸੇਵਾ ਨਿਭਾਉਣੀ ਆ। ਕੋਈ ਵਿਹਲਾ ਹੋਵੇ, ਕੋਈ ਕਿਤੇ ਗਿਆ ਹੋਵੇ, ਮੈਡੀਕਲ ਕੈਂਪ ਲੱਗੇ ਹੋਣਗੇ। ਕਿਸੇ ਨੂੰ ਸਿਹਤ ਵਿਗੜਦੀ ਆ, ਉਹਦੇ ਲਈ ਮੈਡੀਕਲ ਦਾ, ਲੰਗਰ ਦਾ, ਚਾਹ ਦਾ, ਪਾਣੀ ਦਾ, ਸੌਣ ਦਾ, ਕਿਸੇ ਨੂੰ ਕੋਈ ਫਿਕਰ ਨਹੀਂ। ਪਰ ਤੁਸੀਂ ਇਹ ਜ਼ਰੂਰ ਫਿਕਰ ਕਰਨਾ ਕਿ ਸਾਡਾ ਕੋਈ ਫਰਜ਼ ਆ, ਅਸੀਂ ਉਹ ਅਦਾ ਕਰਨ ਆਏ ਆ। ਤੇ ਸਾਰਿਆਂ ਨੇ ਆਪਣੇ ਆਪਣੇ ਮਾਲਕ ਦੀ ਕਿਰਪਾ ਦੇ ਨਾਲ ਆਪਣੇ ਫਰਜ਼ ਅਦਾ ਕਰਨੇ ਆ ਔਰ ਨਿਯਮ ਵਿੱਚ ਰਹਿਣਾ, ਡਿਸਪਲਿਨ ਵਿੱਚ ਰਹਿਣਾ। ਆਪਾਂ ਕਿਸੇ ਕੋਲ ਉਂਗਲੀ ਨਹੀਂ ਕਰਾਉਣੀ, ਕਿਉਂਕਿ ਗੁਰੂ ਮਹਾਰਾਜ ਦਾ ਇਹ ਕਾਰਜ ਆ ਤੇ ਆਪਾਂ ਇੱਜ਼ਤ ਦੇ ਨਾਲ ਆਉਣਾ, ਇੱਜ਼ਤ ਦੇ ਨਾਲ ਹੀ ਜਾਣਾ। ਕੋਈ ਬੋਲਦਾ, ਉਹਦੇ ਮੂਹਰੇ ਹੱਥ ਜੋੜ ਦਿਓ।
Jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।